ਇਹ ਬਨਾਨਾ ਰਿਪਬਲਿਕ ਨਹੀਂ ਹੈ ਕਿ ਜੋ ਮਰਜ਼ੀ ਮੁੱਖ ਮੰਤਰੀ ਦੇ ਮੂੰਹ 'ਚ ਆਵੇ ਤੇ ਜੀ 'ਚ ਆਵੇ ਉਹ ਕਰ ਦੂਗਾ। ਏਜੀ ਨੇ ਅਸਤੀਫਾ ਦੇ ਦਿੱਤਾ ਮੇਰਾ ਵੀ, ਨਵਾਂ ਆਉਣਾ ਮੇਰੇ ਕਹਿਣ ਕਰਕੇ ਭਾਵੇਂ 2-4 ਦਿਨ ਰੁਕ ਜੇ, ਹੋਰ ਕੁਝ ਨਹੀਂ ਹੋਣਾ, ਅਸਤੀਫਾ ਦਿੱਤਾ। ਖਾਧੀ ਪੀਤੀ 'ਚ ਘੁੱਗੀਆਂ ਨਾ ਮਾਰੀ ਜੋ ਫਾਈਲ ਤੇ, ਤੇ ਭਾਈ ਇਹ ਜਿਹਾ ਕੰਮ ਹੀ ਨਾ ਹੋਵੇ। ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਪਾਣੀ ਇਹ ਦੂਜੇ ਸੂਬਿਆਂ ਨੂੰ, ਹਰਿਆਣਾ ਤੇ ਰਾਜਸਥਾਨ ਜਿੱਥੇ ਚੋਣਾਂ ਨੇ, ਉੱਥੇ ਦੇਣਾ ਚਾਹੁੰਦੇ। ਸੁਸ਼ੀਲ ਗੁਪਤਾ ਨੇ ਭਗਵੰਤ ਮਾਨ ਦੀ ਹਾਜ਼ਰੀ 'ਚ ਉਹਨੇ ਸਪਸ਼ਟ ਕਿਹਾ ਕਿ ਸਾਡੀ ਸਰਕਾਰ ਬਣਾ ਦਿਓ, ਪੰਜਾਬ 'ਚ ਬਣ ਗਈ ਹੈ, 24 'ਚ ਹਰਿਆਣੇ 'ਚ ਬਣਾ ਦਿਓ, ਅਸੀਂ ਇਹ ਪਾਣੀ SYL ਦਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਆਂਗੇ। ਕੋਈ ਸਰਵੇ ਪੰਜਾਬ 'ਚ ਨਹੀਂ ਹੋਊਗਾ ਜੀ, ਪੰਜਾਬ 'ਚ ਪਾਣੀ ਹੈ ਨਹੀਂ। ਜੇ ਮੁੱਖ ਮੰਤਰੀ ਜਾ ਕੇ ਆਪਦੀ ਦਲੀਲ ਕਮਜ਼ੋਰੀ ਨਾਲ ਰੱਖੂਗਾ ਜਾਂ ਆਪਦੀ ਸਹੀ ਦਲੀਲ ਨਹੀਂ ਰੱਖੂਗਾ, ਸੁਪਰੀਮ ਕੋਰਟ ਨੂੰ ਮਿਸਗਾਈਡ ਕਰਨਗੇ, ਤੇ ਸਪਸ਼ਟ ਹੀ ਹੈ ਕਿ ਮੁੱਖ ਮੰਤਰੀ ਸਾਹਿਬ ਫਿਰ ਹਰਿਆਣੇ ਦੇ ਨਾਲ ਖਲੋਤੇ ਇਸ ਮੁੱਦੇ ਤੇ। ਦੇਖੋ, ਮੈਂ ਆਪਦੀ ਟਵੀਟ 'ਚ ਬੜਾ ਸਪਸ਼ਟ ਕਰਤਾ ਹੈ ਕਿ ਐਡਵੋਕੇਟ ਜਨਰਲ ਕੇਸ ਲੜ ਸਕਦਾ ਹੈ ਔਨ ਲੀਗੈਲਿਟੀ, ਫੈਸਲਾ ਦੇਣਾ ਹੁੰਦਾ ਹੈ ਆਨਰੇਬਲ ਜੱਜ ਸਾਹਿਬਾਨਾਂ ਨੇ। ਆਨਰੇਬਲ ਜੱਜ ਸਾਹਿਬਾਨ ਦੋਵੇਂ ਪੱਖ ਸੁਣ ਕੇ ਫੈਸਲਾ ਦਿੰਦੇ ਨੇ, ਮਗਰ ਜਦੋਂ ਸਰਕਾਰ ਮੁੱਖ ਮੰਤਰੀ ਕਰੇ ਨਲਾਇਕ ਫੈਸਲੇ ਤੇ ਏਜੀ ਛੱਡੋ, ਤੁਸੀਂ ਸੋਲਿਸਿਟਰ ਜਨਰਲ ਸੁਪਰੀਮ ਕੋਰਟ ਦੇ ਵੀ ਵਕੀਲ ਨੂੰ ਲਿਆਇਓ, ਜੇ ਇਸ ਕੇਸ 'ਚ ਦਮ ਨਾ ਹੋਵੇ ਉਹ ਕੇਸ ਨੂੰ ਕਿਵੇਂ ਕੋਈ ਵਕੀਲ ਜਿੱਤ ਕੇ ਦੇ ਦੂ? ਕਿਉਂਕਿ ਜੱਜ ਸਾਹਿਬ ਨੇ ਵੀ ਆਪ ਦਾ ਮਾਈਂਡ ਅਪਲਾਈ ਕਰਨਾ, ਕਾਨੂੰਨ ਲਾਗੂ ਕਰਨਾ। ਇਹ ਬਨਾਨਾ ਰਿਪਬਲਿਕ ਨਹੀਂ ਹੈ ਕਿ ਜੋ ਮਰਜ਼ੀ ਮੁੱਖ ਮੰਤਰੀ ਦੇ ਮੂੰਹ 'ਚ ਆਵੇ ਤੇ ਜੀ 'ਚ ਆਵੇ ਉਹ ਕਰ ਦੂਗਾ। ਪੰਚਾਇਤ ਦੇ ਫੈਸਲੇ 'ਚ ਇਹਨਾਂ ਨੇ ਡੀਕੇ ਤਿਵਾੜੀ ਨੂੰ ਸਸਪੈਂਡ ਕੀਤਾ। ਮੈਂ ਉਸ ਦਿਨ ਕਿਹਾ ਸੀਗਾ ਸਸਪੈਂਡ ਕਰਤਾ, ਚਾਰਜ ਸ਼ੀਟ ਨਹੀਂ ਕਰ ਸਕੂਗਾ, ਹੁਣ ਬਹਾਲ ਕਰਤਾ। ਡੀਕੇ ਤਿਵਾੜੀ ਨੇ ਤਾਂ ਕੋਈ ਇਲੈਕਸ਼ਨ ਕਰਾਉਣ ਦਾ ਫੈਸਲਾ ਹੀ ਨਹੀਂ ਕੀਤਾ। ਡੀਕੇ ਤਿਵਾੜੀ ਸਾਹਿਬ ਦੇ ਤੁਸੀਂ ਆਰਡਰ ਪੜ੍ਹ ਲਓ, it is for the chief minister's kind approval slash orders, order was of the chief minister. ਮੂੰਹ ਦੀ ਖਾਣੀ ਪੈ ਗਈ। ਤੁਸੀਂ ਜੇ ਆਪ ਦਾ ਐਪਲੀਕੇਸ਼ਨ ਆਫ ਮਾਈਂਡ ਕਰਦੇ, ਖਾਧੀ ਪੀਤੀ 'ਚ ਘੁੱਗੀਆਂ ਨਾ ਮਾਰੀ ਜੋ ਫਾਈਲ ਤੇ, ਤੇ ਭਾਈ ਇਹ ਜਿਹਾ ਕੰਮ ਹੀ ਨਾ ਹੋਵੇ। ਵਕੀਲ can not defend the indefensible, ਜਿਹਦੀ ਡਿਫੈਂਸ ਹੀ ਨਹੀਂ ਹੋ ਸਕਦੀ ਉਹਨੂੰ ਵਕੀਲ ਸਾਹਿਬ ਕੀ ਕਰ ਦੂ? ਤੁਸੀਂ ਲਾ ਲਓ ਤੀਜਾ ਏਜੀ, 6 ਮਹੀਨੇ ਬਾਅਦ ਚੌਥਾ ਲੱਗੂ। ਏਜੀ ਵਿਚਾਰਾ ਕੀ ਕਰਦੇ? ਵਕੀਲ ਤਾਂ ਸਾਰੇ ਬੜੇ ਕਾਬਲ ਨੇ ਭਾਈ। ਜਦੋਂ ਤੁਸੀਂ ਸਿਲੈਕਸ਼ਨ ਕੀਤੀ ਸੀ, ਤੁਸੀਂ ਉਹਨਾਂ ਦੀ ਕਾਬਲੀਅਤ ਦੇ ਆਧਾਰ ਤੇ ਕੀਤੀ ਸੀ, ਚਾਹੇ ਅਨਮੋਲ ਰਤਨ ਸਿੱਧੂ ਸਾਹਿਬ ਦੀ ਕੀਤੀ, ਚਾਹੇ ਉਹ ਤੋਂ ਬਾਅਦ ਕਾਬਲੀਅਤ ਦੇ ਆਧਾਰ ਤੇ ਤੁਸੀਂ ਘਈ ਸਾਹਿਬ ਦੀ ਕੀਤੀ, ਚਾਹੇ ਤੁਸੀਂ ਹੁਣ ਅਗਲਿਆਂ ਦੀ ਕਰੋਗੇ। ਏਜੀ ਨੇ ਅਸਤੀਫਾ ਦੇ ਦਿੱਤਾ ਮੇਰਾ ਵੀ, ਨਵਾਂ ਆਉਣਾ, ਮੇਰੇ ਕਹਿਣ ਕਰਕੇ ਭਾਵੇਂ 2-4 ਦਿਨ ਰੁਕ ਜੇ, ਹੋਰ ਕੁਝ ਨਹੀਂ ਹੋਣਾ, ਅਸਤੀਫਾ ਦਿੱਤਾ।
ਮਜੀਠੀਆ ਸਾਹਿਬ, syl ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਟਿੱਪਣੀ ਕੀਤੀ ਗਈ ਕਿ ਸਰਕਾਰ ਰਾਜਨੀਤੀ ਨਾ ਕਰੇ, ਜੋ ਪ੍ਰੋਸੈਸ ਹੈ ਉਹ ਕਰੇ।
ਦੇਖੋ, ਇੱਕ ਗੱਲ ਬੜੀ ਸਪਸ਼ਟ ਹੈ ਕਿ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਪੰਜਾਬ ਦੇ ਪਾਣੀ ਇਹ ਦੂਜੇ ਸੂਬਿਆਂ ਨੂੰ, ਹਰਿਆਣਾ ਤੇ ਰਾਜਸਥਾਨ ਜਿੱਥੇ ਚੋਣਾਂ ਨੇ, ਉੱਥੇ ਦੇਣਾ ਚਾਹੁੰਦੇ ਨੇ। ਸੁਸ਼ੀਲ ਗੁਪਤਾ ਨੇ ਭਗਵੰਤ ਮਾਨ ਦੀ ਹਾਜ਼ਰੀ 'ਚ, ਸੁਸ਼ੀਲ ਗੁਪਤਾ ਕੌਣ? ਜਿਹੜਾ aam aadmi party ਦਾ ਹਰਿਆਣੇ ਲਈ ਇੰਚਾਰਜ ਹੈ, ਉਹਨੇ ਸਪਸ਼ਟ ਕਿਹਾ ਕਿ ਸਾਡੀ ਸਰਕਾਰ ਬਣਾ ਦਿਓ, ਪੰਜਾਬ 'ਚ ਬਣ ਗਈ ਹੈ, 24 'ਚ ਹਰਿਆਣੇ 'ਚ ਬਣਾ ਦਿਓ, ਅਸੀਂ ਇਹ ਪਾਣੀ syl ਦਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਹੁੰਚਾ ਦਿਆਂਗੇ। He has ਕੀ ਭਗਵੰਤ ਮਾਨ ਨੇ ਅੱਜ ਤੱਕ ਮੰਗ ਕੀਤੀ ਕਿ ਸੁਸ਼ੀਲ ਗੁਪਤੇ ਨੂੰ ਪਾਰਟੀ ਚੋਂ ਕੱਢਿਆ ਜਾਵੇ?
ਮਜੀਠੀਆ ਜੀ, ਇੱਕ ਦੱਸੋ ਜੇ
ਇਹੀ ਗੱਲ ਬੇਨੀਵਾਲ ਨਾਲ ਰਾਤ ਦੇ ਹਨੇਰੇ ਬਠਿੰਡੇ ਮੀਟਿੰਗ ਹੁੰਦੀ ਆ, ਰਾਜਸਥਾਨ ਭਗਵੰਤ ਮਾਨ ਜੀ ਜਾਂਦੇ ਆ। ਪਹਿਲੇ ਸੀਐਮ ਨੇ ਔਨ ਦੇਸ਼ ਦੇ ਪੰਜਾਬ ਦੇ ਜਿਨ੍ਹਾਂ ਨੇ ਔਨ ਰਿਕਾਰਡ ਜਾ ਕੇ ਰਾਜਸਥਾਨ 'ਚ ਕਿਹਾ ਕਿ ਮੈਂ ਤਾਂ ਪਾਣੀ ਦੇਣਾ ਚਾਹੁੰਦਾ, ਗਹਿਲੋਤ ਹੀ ਨਹੀਂ ਮੰਗਦਾ। ਤੁਸੀਂ ਮੈਨੂੰ ਕਿਸੇ ਚੀਫ ਮਿਨਿਸਟਰ ਪੰਜਾਬ ਦੀ ਇਹ ਸਟੇਟਮੈਂਟ ਕਰ ਦਿਓ, ਜੇ ਉਹ ਨਹੀਂ ਮੰਗਦਾ ਤੇ ਹੋਰ ਕੀ ਚਾਹੀਦਾ? ਮਗਰ ਇਹ ਪਾਣੀ ਹਰਿਆਣੇ ਨੂੰ ਵੀ ਔਰ ਰਾਜਸਥਾਨ ਨੂੰ ਵੀ ਦੇ ਕੇ ਰਾਜੀ ਨੇ।
ਜਿਹੜੇ ਆਰਡਰ ਆ, ਜਿਹਦੇ ਵਿੱਚ ਕਿਹਾ ਗਿਆ ਕਿ ਸਰਵੇ ਕਰਾਇਆ ਜਾਵੇ, ਜਿਹਦੇ 'ਚ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਸਰਵੇ ਕਰਵਾਇਆ
ਹਾਂਜੀ,
ਸਰਵੇ ਕਰਾਇਆ ਜਾਵੇ ਕਿ
ਜਾਵੇ,
ਸਰਵੇ ਕਰਾਇਆ ਜਾਵੇ,
ਜ਼ਮੀਨ ਕਿੰਨੀ ਕੁ ਹੈਗੀ ਔਰ
ਜਿਹੜੇ ਸਰਵੇ ਕਰਾਉਣ ਲਈ ਆਰਡਰ ਕੀਤੇ ਗਏ ਆ ਐਸਵਾਈਐਲ।
ਕਿਹੜੇ ਸਰਵੇ ਜੀ?
syl
ਨਹਿਰ ਬਣਾਉਣ ਦੇ ਸਰਵੇ ਕਰਾਉਣ।
ਇਸ ਤਰ੍ਹਾਂ ਜੀ, ਮੈਂ ਉਸ ਵੇਲੇ ਮੈਂ ਰੈਵਨਿਊ ਮਿਨਿਸਟਰ ਸੀ ਔਰ ਬਾਦਲ ਸਾਹਿਬ ਮੁੱਖ ਮੰਤਰੀ ਸੀ। ਜਿੱਥੇ ਇਸ syl ਦਾ ਟੱਕ ਕਾਂਗਰਸ ਪਾਰਟੀ ਨੇ ਲਵਾਇਆ ਸੀ ਪਟਿਆਲੇ ਜ਼ਿਲ੍ਹੇ 'ਚ, ਉਸ ਜਗ੍ਹਾ ਤੇ ਜਾ ਕੇ ਅਸੀਂ ਲੈਂਡ ਓਨਰਸ ਨੂੰ ਵਾਪਸ ਇਹ ਜ਼ਮੀਨ ਦੇ ਦਿੱਤੀ ਹੈ।
ਬਿਲਕੁਲ।
ਪੰਜਾਬ ਦੇ ਕੋਲ syl ਦੀ ਜਿਹੜੀ ਜ਼ਮੀਨ ਹੈ, ਉਹਦੇ ਮਾਲਕ ਹੁਣ ਲੈਂਡ ਓਨਰਸ ਨੇ, ਕੋਈ ਜ਼ਮੀਨ ਨਹੀਂ ਹੈ। ਤੇ ਜਦ ਜ਼ਮੀਨ ਨਹੀਂ ਤੇ syl ਕਿੱਥੋਂ ਬਣਨੀ ਹੈ?
ਨਹੀਂ, ਪਰ ਜੇ ਸੁਪਰੀਮ ਕੋਰਟ ਦਾ ਆਰਡਰ ਹੈ ਤਾਂ ਉਹਦੇ 'ਚ ਕੀ ਕੀਤਾ ਜਾ ਸਕਦਾ?
ਐਸਵਾਈ ਕਿਸੇ ਦੀ, ਮੇਰੀ ਬੇਨਤੀ ਸੁਣ ਲਓ ਜੀ, ਜਦੋਂ ਸੁਪਰੀਮ ਕੋਰਟ ਦਾ ਆਰਡਰ ਆਊਗਾ ਤੁਸੀਂ ਮੈਨੂੰ ਪੁੱਛ ਲਿਓ ਸਵਾਲ। ਮਗਰ ਪੰਜਾਬ ਕੋਲ ਪਾਣੀ ਨਹੀਂ ਹੈ, ਪੰਜਾਬ ਦਾ ਪਾਣੀ ਨਹੀਂ ਹੈ ਔਰ ਨਾ ਪੰਜਾਬ ਪਾਣੀ ਦੇ ਸਕਦੀ ਹੈ। ਇਹ ਆਰਡਰ, ਇਹ ਲੋਕਾਂ ਦੀ ਭਾਵਨਾ, ਔਰ ਮੈਨੂੰ ਪੂਰੀ ਆਸ ਹੈ ਕਿ ਸੁਪਰੀਮ ਕੋਰਟ ਪੰਜਾਬੀਆਂ ਦੀ ਭਾਵਨਾ ਨੂੰ ਸਮਝੂਗੀ।
ਮਤਲਬ ਅਕਾਲੀ ਦਲ ਸਰਵੇ ਨਹੀਂ ਹੋਣ ਦੇਗਾ?
ਔਰ ਇਸ ਕਿਹੜੇ ਆਰਡਰ ਜੀ?
ਇਹ ਕਾਫੀ ਆਰਡਰ ਹੋ ਚੁੱਕੇ ਆ। ਬਕਾਇਦਾ ਤੌਰ ਤੇ ਮੀਡੀਆ ਦੇ ਵਿੱਚ ਇਹ ਗੱਲ ਆ ਰਹੀ ਹੈ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਕਿਹਾ ਕਿ ਸਰਵੇ ਕਰਵਾਓ, ਤੇ ਜੇ ਪੰਜਾਬ ਸਰਕਾਰ ਕੱਲ੍ਹ ਨੂੰ ਸੁਪਰੀਮ ਕੋਰਟ ਦੇ ਕਹਿਣ ਤੇ ਸਰਵੇ ਕਰਾਉਂਦੀ ਤੇ ਅਕਾਲੀ ਦਲ ਦਾ ਕੀ ਸਟੈਂਡ?
ਮੈਂ ਸਰ, ਮੈਂ ਨਾ ਮੇਰੀ ਗੱਲ ਸਪਸ਼ਟ ਸੁਣੋ, ਕੋਈ ਸਰਵੇ ਪੰਜਾਬ 'ਚ ਨਹੀਂ ਹੋਊਗਾ ਜੀ।
ਪੰਜਾਬ 'ਚ ਪਾਣੀ ਹੈ ਨਹੀਂ। ਜੇ ਮੁੱਖ ਮੰਤਰੀ ਜਾ ਕੇ ਆਪਦੀ ਦਲੀਲ ਕਮਜ਼ੋਰੀ ਨਾਲ ਰੱਖੂਗਾ ਜਾਂ ਆਪਦੀ ਸਹੀ ਦਲੀਲ ਨਹੀਂ ਰੱਖੂਗਾ, ਸੁਪਰੀਮ ਕੋਰਟ ਨੂੰ ਮਿਸਗਾਈਡ ਕਰਨਗੇ, ਤੇ ਸਪਸ਼ਟ ਹੀ ਹੈ ਕਿ ਮੁੱਖ ਮੰਤਰੀ ਸਾਹਿਬ ਫਿਰ ਹਰਿਆਣੇ ਦੇ ਨਾਲ ਖਲੋਤੇ ਇਸ ਮੁੱਦੇ ਤੇ। ਅਸੀਂ ਤਾਂ ਪਹਿਲਾਂ ਤੋਂ ਹੀ ਇਹ ਕਹਿ ਰਹੇ, ਕਿਉਂਕਿ ਹਾਲੇ ਤੱਕ ਕਿੰਨੀਆਂ ਸਰਕਾਰਾਂ ਲੰਘ ਗਿਆ, ਕਦੇ ਸੁਪਰੀਮ ਕੋਰਟ ਨੇ ਇਹ ਜਿਹੇ ਆਰਡਰ ਤਾਂ ਦਿੱਤੇ ਨਹੀਂ।
ਸਰ, ਸਾਰੀਆਂ
ਜੇ ਕੋਈ ਕਮੀ ਪੇਸ਼ੀ ਤੁਸੀਂ ਆਪਦਾ ਪੱਖ ਹੀ ਨਾ ਰੱਖੋ ਜਾਂ ਫਿਕਸਡ ਮੈਚ ਖੇਡੋ, ਤੇ ਫਿਰ ਸੁਭਾਵਿਕ ਹੈ ਆਨਰੇਬਲ ਜੱਜਸ ਦੇ ਅੱਗੇ ਤਾਂ ਜੋ ਗੱਲ ਜਾ ਰਹੀ ਹੈ ਉਸ ਹਿਸਾਬ ਨਾਲ ਪੱਖ ਰੱਖਣਾ। ਮਗਰ ਪੰਜਾਬ ਦੇ ਕੋਲ ਪਾਣੀ ਨਹੀਂ ਹੈ, ਪੰਜਾਬ ਪਾਣੀ ਨਹੀਂ ਦਊਗਾ। ਔਰ ਮੈਂ ਕੇਂਦਰ ਦੀ ਵੀ ਸਰਕਾਰ ਨੂੰ ਇਹ ਅੱਜ ਅਪੀਲ ਵੀ ਕਰਦਾ ਕਿ ਦੇਖੋ, ਪਾਣੀ ਦੀ ਇਹ ਹਾਲਾਤ ਨਾ ਪੈਦਾ ਕਰਿਓ ਕਿ ਇੱਥੋਂ ਲਾਸ਼ਾਂ ਜਾਣ। ਬਹੁਤ ਖਤਰਨਾਕ ਹਾਲਾਤ ਪਹਿਲਾਂ ਵੀ ਪੈਦਾ ਹੋਏ ਆ। ਇਹ ਬੜਾ ਸੀਰੀਅਸ ਇਸ਼ੂ ਹੈ ਔਰ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ। ਜੇ ਪੰਜਾਬ ਦੀ ਸਾਰੀ ਇਕੋਨਮੀ ਖੇਤੀ ਤੇ ਨਿਰਭਰ ਹੈ, ਜਿਹੜਾ ਪੰਜਾਬ ਦੀ ਇਕੋਨਮੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰੂਗਾ, ਪੰਜਾਬ ਦੀ ਜ਼ਿੰਦਗੀ ਨਾਲ ਖਿਲਵਾੜ ਕਰਨ ਦੀ ਕੋਸ਼ਿਸ਼ ਕਰੂਗਾ, ਸ਼੍ਰੋਮਣੀ ਅਕਾਲੀ ਦਲ ਉਹਦੇ ਖਿਲਾਫ ਹੀ ਖੜੀ ਹੋਊਗੀ। ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੇ ਨਾਲ ਔਰ ਪੰਜਾਬ ਦੇ ਕਿਸਾਨਾਂ ਦੇ ਨਾਲ ਖਲੋਊ।
ਮਜੀਠੀਆ ਸਾਹਿਬ, ਰਾਹੁਲ
ਮਜੀਠੀਆ ਸਾਹਿਬ, ਐਸਜੀਪੀਸੀ ਦੀ ਚੋਣਾਂ ਨੂੰ ਲੈ ਕੇ 21 ਅਕਤੂਬਰ ਤੱਕ ਦਾ ਮੁੱਖ ਮੰਤਰੀ ਨੇ ਟਵੀਟ ਕੀਤਾ ਕਿ 21 ਅਕਤੂਬਰ ਤੋਂ ਵੋਟਾਂ ਬਣਨਾ ਸ਼ੁਰੂ ਹੋਣਗੀਆਂ।
ਮੁੱਖ ਮੰਤਰੀ ਸਾਹਿਬ ਨੇ ਟਵੀਟ ਕੀਤਾ ਮੇਰੇ ਟਵੀਟ ਤੋਂ ਮਗਰੋਂ, ਧਿਆਨ ਭਟਕਾਊ ਕੱਲਾ ਇਸ ਲਈ। ਮੁੱਖ ਮੰਤਰੀ ਕੀ ਕਰਦਾ ਕੀ ਨਹੀਂ ਕਰਦਾ, ਜਿਹੜੀ ਪ੍ਰਕਿਰਿਆ ਹੋਊਗੀ ਹੋ ਜੂਗੀ। ਉਹਨੂੰ ਕਹੋ ਕਿ ਉਹਦਾ ਅਸਤੀਫੇ ਦੇ ਬਾਰੇ ਪੁੱਛ ਲਓ ਉਹਨੂੰ ਸਵਾਲ। ਵੈਸੇ ਤਾਂ ਤੁਹਾਨੂੰ ਉਹਨੇ ਦਰਸ਼ਨ ਦੇਣੇ ਨਹੀਂ, ਜੇ ਦੇ ਵੀ ਦਿੱਤੇ ਤੇ ਤੁਹਾਡੇ ਕਿਸੇ ਕੰਮ ਦੇ ਨਹੀਂ ਹੋਣੇ। ਇਸ ਲਈ ਜੋ ਮੈਂ ਕਹਿ ਰਿਹਾ, ਮੈਂ ਅੱਜ ਦੀ ਗੱਲ ਕਰ ਰਿਹਾ, ਤੁਸੀਂ 21 ਅਕਤੂਬਰ ਨੂੰ ਜਾ ਰਹੇ ਹੋ। ਮੈਂ ਹਲੇ ਅੱਜ ਕਿੰਨੀ 3 ਅਕਤੂਬਰ ਦੀ ਗੱਲ ਕਰ ਰਿਹਾ, 4 ਦੀ, ਤੇ ਤੁਸੀਂ 4 ਤੇ ਰਹੋ, 21 ਜਦ ਆਊਗੀ 21 ਦੀ 21 ਨੂੰ ਗੱਲ ਕਰ ਲਾਂਗੇ।
ਮਜੀਠੀਆ ਸਾਹਿਬ,
ਤੇ ਇਹਦੀ ਉਹਦੇ ਧਿਆਨ ਭਟਕਾਊ ਚ ਨਾ ਫਸੋ।
ਲੱਗਦਾ ਕਵਰ ਅਪ ਆਪਰੇਸ਼ਨ ਹੈ ਜਿਹੜੇ
ਇੱਕ ਬੜਾ ਸੀਰੀਅਸ ਇਸ਼ੂ ਹੈ that government is failing and faltering not because of a lawyer, ਗਲਤ ਫੈਸਲਿਆਂ ਕਰਕੇ, ਖਾਦੀ ਪੀਤੀ ਦੇ ਫੈਸਲੇ, ਇਮੈਚੁਰ ਗਵਰਨਮੈਂਟ, ਇਰਰਿਸਪੌਂਸਿਬਲ ਬਿਹੇਵੀਅਰ, ਉਹਦੇ ਕਰਕੇ ਕੇਸ ਹਾਰ ਰਹੇ ਆ, not because of any other reason.
Cover up operation ਜਿਹੜਾ ਚਲਾਇਆ ਜਾ ਰਿਹਾ, ਇੱਕ ਦੂਜੇ ਦੇ ਗਾਜ ਹੈ ਜਿਹੜੀ ਗੇਰੀ ਜਾ ਰਹੀ ਹੈ। ਪਹਿਲਾਂ ਮੰਤਰੀ ਤੇ ਅਫਸਰਾਂ ਤੇ ਗੇਰੀ ਗਈ ਗਾਜ ਹੈ ਤੇ ਹੁਣ ਉਹੀ ਗਾਜ ਹੈ ਜਿਹੜੀ ਏਜੀ ਤੇ ਗਿਰਦੀ ਹੋਈ ਨਜ਼ਰ ਆ ਰਹੀ ਹੈ।
ਉਹ ਗਾਜ ਤਾਂ ਮਧੂਮੱਖੀ ਦੀ ਜਿਹਨੇ ਘੁੱਗੀ ਮਾਰੀ ਹੈ, ਭਗਵੰਤ ਮਾਨ ਦੀ ਆ ਜੀ। ਘੁੱਗੀ ਜਿਹਨੇ ਮਾਰੀ ਭਗਵੰਤ ਮਾਨ, ਫਾਈਲ ਹੱਥੀਂ ਮੰਗਾਈ ਭਗਵੰਤ ਮਾਨ, ਹੱਥੀਂ ਦੇਣ ਵਾਲਾ ਲਾਲਜੀਤ ਭੁੱਲਰ, ਤੇ ਵਿਚਾਰਾ ਏਜੀ ਕੀ ਕਰੇ? Who is supreme? Chief minister. ਜਦ ਚੀਫ ਮਿਨਿਸਟਰ ਨੇ ਘੁੱਗੀ ਮਾਰਤੀ, ਸਾਈਨ ਕਰਤੇ, ਤੇ ਵਿਚਾਰੇ ਏਜੀ ਨੇ ਜਾਂ ਕਿਸੇ ਸੈਕਟਰੀ ਦੀ ਕੀ ਮਜਾਲ ਹੈ ਭਾਈ ਉਹਦੇ ਤੇ ਫੈਸਲਾ ਉਲਟ ਕਰ ਦੋ? ਜਿਹਦੇ ਅਪਾਇੰਟ ਕੌਣ ਕਰ ਰਿਹਾ ਏਜੀ ਨੂੰ? Chief minister. Appoint ਕੌਣ ਕਰ ਰਿਹਾ ਸੈਕਟਰੀ ਨੂੰ? Chief minister. ਕਿਸੇ ਦੀ ਹਿੰਮਤ ਹੈ if the chief minister has so decided? ਗਾਜ ਤਾਂ ਜਿੱਥੇ ਡਿੱਗਣੀ ਚਾਹੀਦੀ ਉੱਥੇ ਡਿੱਗ ਨਹੀਂ ਰਹੀ, ਸੱਜੇ ਖੱਬੇ ਡਿੱਗੀ ਤੁਰੀ ਜਾਂਦੀ ਹੈ, ਤੇ ਫਿਰ ਤੁਸੀਂ ਬਦਲੀ ਜਾਓ ਏਜੀ।